ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਜੀ ਵਧੀਆ ਚੰਗੀ ਲਾਈਨ ਦੀ ਜਰਸੀ ਗਾਂ। ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਦੋਸਤੋ, ਤਾਂ ਉਸਦੀਆਂ 5-7 ਫੋਟੋਆਂ ਸਾਡੇ ਨੰਬਰ 9872148335 ਤੇ ਭੇਜ ਸਕਦੇ ਹੋ ਜੀ। ਗੱਲ ਕਰੀਏ ਗਾਂ ਦੀ ਤਾਂ ਇਹ ਦੂਜੇ ਸੂਏ ਸੂਈ ਹੋਈ ਹੈ ਜੀ। ਇਸ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ 1.5 ਮਹੀਨੇ ਦੇ ਲਗਭਗ। 12-13 ਲੀਟਰ ਦੁੱਧ ਆ ਜੀ ਅੱਜ ਦੀ ਘੜੀ ਇਹਦੇ ਥੱਲੇ। ਥਣ ਲੇਵੇ ਦੀ ਬਹੁਤ ਵਧੀਆ ਜੀ। ਬਾਕੀ ਤੁਸੀਂ ਦੋਸਤੋ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋਗੇ। ਇਹਦਾ ਰੇਟ ਹੈਗਾ ਜੀ 35,000 ਰੁਪਏ, ਬਾਕੀ ਮੌਕੇ ਤੇ ਹੋ ਜਾਊਗਾ। ਇਹਦੀ ਲੋਕੇਸ਼ਨ ਆ ਜੀ ਜ਼ਿਲ੍ਹੇ ਸੰਗਰੂਰ ਦਾ ਸੁਨਾਮ ਸ਼ਹਿਰ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ 77430 87421 ਤੇ ਸੰਪਰਕ ਕਰ ਸਕਦੇ ਆ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।